ਅੱਜ ਚਰਨ ਧੋਤੇ ਜਾ ਰਹੇ ਆ ਬਾਪੂ ਬਜ਼ੁਰਗਾਂ ਦੇ ਸਾਡਿਆਂ ਦੇ ਨਾ। ਹਰ ਸਿਆਲ ਜਦੋਂ ਸ਼ੁਰੂ ਹੁੰਦੇ ਆ ਸਰਦੀਆਂ 'ਚ, ਸਾਰੇ ਬਾਪੂ ਬਜ਼ੁਰਗਾਂ ਦੇ ਅਸੀਂ ਪੈਰ ਧੋ ਕੇ, ਵੈਸਲੀਨ ਜਾਂ ਸਰ੍ਹੋਂ ਦਾ ਤੇਲ ਲਾ ਕੇ, ਜਰਾਬਾਂ ਪਵਾ ਕੇ ਨਵੇਂ ਜਿਹੜੇ ਬੂਟ ਆ ਉਹ ਇਸ਼ੂ ਕਰਦੇ ਹੁੰਦੇ ਆ। ਤੇ ਕਿੱਥੇ ਇਹ ਪੈਰ ਗੋਹੇ ਦੇ ਨਾਲ ਲੱਥ-ਪੱਥ ਰਹਿੰਦੇ ਸੀ। ਇਹ ਸਾਡਾ ਬਾਈ ਸ਼ੁਕਲਾ ਜੀ, ਸਾਡਾ ਸਭ ਤੋਂ ਪਹਿਲਾ ਮੈਂਬਰ ਸਾਡੇ ਪਰਿਵਾਰ ਦਾ। ਬਾਪੂ ਸਰਜੀਤ ਸਿੰਘ, ਜਿਵੇਂ ਤੁਸੀਂ ਦੇਖਿਆ ਕਿਵੇਂ ਬਾਪੂ ਆਸ਼ੀਰਵਾਦ ਦਿੰਦਾ ਸਾਨੂੰ, ਕਿਵੇਂ ਬਾਪੂ ਅਸੀਸਾਂ ਦਿੰਦਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ। ਅੱਜ ਚਰਨ ਧੋਤੇ ਜਾ ਰਹੇ ਆ। ਹਰ ਸਿਆਲ ਜਦੋਂ ਸ਼ੁਰੂ ਹੁੰਦੇ ਆ ਸਰਦੀਆਂ 'ਚ, ਸਾਰੇ ਬਾਪੂ ਬਜ਼ੁਰਗਾਂ ਦੇ ਅਸੀਂ ਪੈਰ ਧੋ ਕੇ, ਵੈਸਲੀਨ ਜਾਂ ਸਰ੍ਹੋਂ ਦਾ ਤੇਲ ਲਾ ਕੇ, ਜਰਾਬਾਂ ਪਵਾ ਕੇ ਨਵੇਂ ਜਿਹੜੇ ਬੂਟ ਆ ਉਹ ਇਸ਼ੂ ਕਰਦੇ ਹੁੰਦੇ ਆ। ਉਧਰ ਬੂਟਾਂ ਦੇ ਨੰਬਰ ਆ ਜਿਹੜੇ ਲਿਸਟਾਂ ਬਣ ਕੇ ਡੱਬੇ ਲੱਗ ਚੁੱਕੇ ਆ। ਦੇਖੋ ਬਾਪੂ ਗੋਪਾਲ ਜੀ ਦਾ ਪੈਰ ਆ, ਆ ਪੈਰ ਦੀ ਉਂਗਲ ਟੁੱਟ ਕੇ ਦੇਖੋ ਅੰਗੂਠਾ ਕਿੱਥੇ ਚਲਾ ਗਿਆ, ਕਿਉਂਕਿ ਬਾਪੂ ਜਦੋਂ ਰੇੜਾ ਰੋੜਦਾ ਸੀ ਨਾ ਗੋਹੇ ਵਾਲਾ, ਤੇ ਉਹ ਵੱਜਦਾ ਸੀ ਅੰਗੂਠੇ ਤੇ ਬਾਪੂ ਦੇ ਵਾਰ-ਵਾਰ, ਤੇ ਉਹਨੇ ਬਾਪੂ ਦਾ ਅੰਗੂਠਾ ਹੀ ਤੋੜਤਾ। ਦੇਖੋ, ਉਸ ਦਿਨ ਦੀਆਂ ਤਸਵੀਰਾਂ ਵੀ ਅਸੀਂ ਨਾਲ ਲਾਈਆਂ ਵਾ, ਜਿਸ ਦਿਨ ਲੈ ਕੇ ਆਏ ਸੀ ਬਾਪੂ ਜੀ ਨੂੰ, ਉਸ ਦਿਨ ਦੇ ਪੈਰ ਦੇਖੋ ਬਾਪੂ ਜੀ ਦੇ। ਤੇ ਹੁਣ ਵੈਸੇ ਤਾਂ ਹਰ ਰੋਜ਼ ਹੀ ਇਸ਼ਨਾਨ ਕਰਾਏ ਜਾਂਦੇ ਆ, ਨਵ੍ਹਾਏ ਜਾਂਦੇ ਆ, ਧੋਤੇ ਜਾਂਦੇ ਆ, ਪਰ ਇਹ ਸਿਆਲਾਂ ਦੇ ਵਿੱਚ ਸਾਡਾ ਇੱਕ ਸਪੈਸ਼ਲ ਹੁੰਦਾ ਵੀ ਅਸੀਂ ਕੁਛ ਕੁ ਦਿਨਾਂ ਬਾਅਦ ਫਿਰ ਇਹਨਾਂ ਦੇ ਪੈਰ ਧੋ ਕੇ, ਕਰੀਮਾਂ ਕਰੂਮਾਂ ਲਾ ਕੇ, ਜਿਹੜੇ ਪੈਰ ਵੀ ਬਿਆਈਆਂ ਵਗੈਰਾ ਨਾ ਫਟਣ। ਤੌਲੀਏ ਦਿਓ ਬਾਪੂ ਗੋਪਾਲ ਦੇ। ਕੁਤਕੁਤੀਆਂ ਨਿਕਲੀ, ਕੁਤਕੁਤੀਆਂ ਨਿਕਲੀ, ਕੁਤਕੁਤੀਆਂ। ਇਹ ਸਪੈਸ਼ਲ ਜਿਹੜੀ ਵੈਸਲੀਨ ਆ ਨਾ ਜੀ, ਇਹ ਕੈਨੇਡਾ ਤੋਂ ਛੋਟਾ ਭਰਾ ਹਰਪ੍ਰੀਤ ਪਿਛਲੀ ਵਾਰੀ ਲੈ ਕੇ ਆਇਆ ਸੀ, ਦੇ ਕੇ ਗਿਆ। ਸਾਡੇ ਇੱਥੇ ਜਿਹੜੇ ਨਵੇਂ ਮਰੀਜ਼ ਆਉਂਦੇ ਆ ਨਾ ਮੈਂਬਰ, ਉਹਨਾਂ ਦੇ ਬਿਆਈਆਂ ਬਹੁਤ ਫਟੀਆਂ ਹੁੰਦੀਆਂ, ਜਾਂ ਜਿਵੇਂ ਜੱਗਾ ਕੈਨੇਡਾ ਵਾਲਾ ਹੋ ਗਿਆ, ਹੋਰ ਪੰਜ ਸੱਤ ਬੰਦੇ ਨੇ, ਦਸ ਕੁ ਸਾਡੇ, ਉਹਨਾਂ ਦੇ ਹਰ ਸਿਆਲਾਂ ਦੇ ਵਿੱਚ ਹੀ ਬਿਆਈਆਂ ਫਟਦੀਆਂ ਬਹੁਤ ਵੱਡੀਆਂ ਵੱਡੀਆਂ, ਖੂਨ ਸਿੰਮਣ ਲੱਗ ਜਾਂਦਾ ਉਹਨਾਂ ਚੋਂ। ਤੇ ਉਹ ਦੇਖ ਕੇ ਗਿਆ ਸੀਗਾ ਪਿਛਲੀ ਤੋਂ ਪਿਛਲੀ ਵਾਰੀ, ਤੇ ਹੁਣ ਜਦੋਂ ਲਾਸਟ ਟਾਈਮ ਆਇਆ ਉਹ ਉਹ ਇਹਦੀਆਂ ਸੱਤ ਅੱਠ ਬੋਤਲਾਂ ਲੈ ਕੇ ਆਇਆ ਵੱਡੀਆਂ। ਉਹ ਕਹਿੰਦਾ ਬਾਈ ਵੀ ਇਹ ਸਪੈਸ਼ਲੀ ਜਿਹੜੀ ਕਰੀਮ ਆ ਇਹ ਪੈਰਾਂ ਵਾਸਤੇ ਹੀ ਆ, ਪੈਰਾਂ ਦੀਆਂ ਬਿਆਈਆਂ ਬੁਈਆਂ ਨਾ ਫਟਣ, ਉਹਨਾਂ ਵਾਸਤੇ ਹੀ ਆ ਇਹ। ਤੇ ਕਿੱਥੇ ਇਹ ਪੈਰ ਗੋਹੇ ਦੇ ਨਾਲ ਲੱਥ-ਪੱਥ ਰਹਿੰਦੇ ਸੀ। ਲੈ ਵੀ ਬਾਪੂ, ਸੋਹਣੇ ਮੌਜੇ ਪੈ ਗਏ। ਖੁੱਲ ਜਾਣੇ ਇਹ ਬਾਪੂ, ਥੋੜੇ ਜਿਹੇ ਥੋੜੇ ਜਿਹੇ ਪਾਉਣ ਨਾਲ ਖੁੱਲ ਜਾਣੇ, ਜਦੋਂ ਗੇੜਾ ਦੇਂਗੇ ਨਾ ਪਾਉਣ ਨੂੰ। ਬਾਪੂ ਕੇਸਰ ਸਿੰਘ ਢਾਲੀਵਾਲ ਜੀ। ਇੱਥੇ ਰੱਖ ਪੈਰ ਬਾਪੂ, ਮੋੜ ਕੇ ਇੱਥੇ ਰੱਖ ਲੈ ਪੈਰ, ਇੱਥੇ ਰੱਖ ਲੈ। ਉਹ ਬਾ ਸ਼ੁਕਲੇ ਬਾਈ, ਇਹ ਸਾਡਾ ਬਾਈ ਸ਼ੁਕਲਾ ਜੀ, ਸਾਡਾ ਸਭ ਤੋਂ ਪਹਿਲਾ ਮੈਂਬਰ ਸਾਡੇ ਪਰਿਵਾਰ ਦਾ। ਇਹਦੇ ਪੈਰ ਵੀ ਜਦੋਂ ਆਇਆ ਸੀ ਵੀਰਾ ਗਲੇ ਪਏ ਸੀਗੇ ਜੀ, ਬਹੁਤ ਬੁਰੀ ਹਾਲ ਸੀ ਵੀਰੇ ਦੀ। ਪਰ ਉਦੋਂ ਦੇ ਅੱਟਣ ਉੱਟਣ ਦੇਖੋ ਇਹਨਾਂ ਦੇ, ਹਜੇ ਵੀ ਕਿੱਡੇ ਕਿੱਡੇ ਅੱਟਣ ਆ ਜਿਹੜੇ ਬਣੇ ਹੋਏ ਆ। ਇਹ ਬੂਟਾਂ ਦੇ ਪਿੱਛੇ ਜਿਵੇਂ ਨੰਬਰ ਲਾਏ ਹੋਏ ਆ ਜੀ ਸਾਡੇ ਸਾਰਿਆਂ ਦੇ। ਆ ਜਿਵੇਂ ਬਾਪੂ ਦਾ ਬੂਟ ਦਿਖਾਈ ਲਾ ਕੇ, ਜਿਵੇਂ ਬਾਪੂ ਜੀ ਦਾ ਨੰਬਰ ਹੈ ਸਤਾਈ ਨੰਬਰ ਆ ਹਨਾ। ਮੰਨ ਲਓ ਇਹ ਗੁਰਦੁਆਰਾ ਸਾਹਿਬ ਜਾਂਦੇ ਆ, ਉੱਥੋਂ ਨਿਕਲ ਕੇ ਬੂਟ ਲੱਭਦੇ ਆ, ਤਾਂ ਇਹਨਾਂ ਨੂੰ ਆਪਦਾ ਸ਼ੂਅ ਨਹੀਂ ਲੱਭਦਾ ਜਾਂ ਕਿਸੇ ਹੋਰ ਨੇ ਪਾ ਲਿਆ, ਤਾਂ ਉਹ ਜਿਹੜਾ ਬਾਹਰਲੇ ਪਾਸੇ ਨੰਬਰ ਲਿਖਿਆ ਹੋਊਗਾ ਉਹਦੇ ਤੋਂ ਪਛਾਣ ਆ ਜਾਣੀ ਆ। ਇਸ ਤਰ੍ਹਾਂ ਅਸੀਂ ਪਛਾਣ ਕਰਦੇ ਆ। ਕਰੀਮ ਦਿਓ ਕਾਕਾ। ਜਦੋਂ ਹੀ ਸਾਡੇ ਫਿਰ ਵਲੰਟੀਅਰ ਧਿਆਨ ਦਿੰਦੇ ਆ, ਦੇਖਦੇ ਆ, ਫਿਰ ਉਹ ਬਦਲ ਦਿੰਦੇ ਆ ਦੇਖ ਕੇ ਵੀ ਯਾਰ ਆ ਬਾਪੂ ਸਤਾਈ ਨੰਬਰ ਪਾਈ ਫਿਰਦਾ। ਹੋਰ ਬਾਈ ਠੀਕ ਠਾਕ ਹੋ? ਇਹ ਬਾਈ ਬੂਟਾਂ ਦੀ ਸੇਵਾ ਕਰਦੇ ਆ। ਇਹਦਾ ਨੰਬਰ ਜ਼ੀਰੋ ਆ ਬਾਪੂ ਸ਼ੁਕਲੇ ਦਾ ਨਾ, ਸਭ ਤੋਂ ਪਹਿਲਾ ਨੰਬਰ ਇਹ ਆ। ਇਹਦੇ ਜਿਹੜੇ ਪਤਾਵੇ ਆ ਨਾ ਜੀ ਆ ਵਿੱਚੋਂ ਇਹ ਪੱਟੇ ਜਾਂਦੇ ਆ, ਜਿਵੇਂ ਹੁਣ ਕਈ ਜਰਾਬਾਂ ਤੋਂ ਬਿਨਾਂ ਪਾ ਲੈਂਦੇ ਨੇ, ਬਾਅਦ ਚ ਉਹ ਪੈਰ ਦੇ ਨਾਲ ਹੀ ਪਤਾਵਾ ਬਾਹਰ ਆ ਜਾਂਦਾ ਤੇ ਪੱਟਿਆ ਜਾਂਦਾ। ਇਹ ਵੀਰ ਆਉਂਦੇ ਨੇ ਸਪੈਸ਼ਲ, ਇਹਨਾਂ ਨੇ ਸਾਰਿਆਂ ਦੇ ਪਤਾਵੇ ਜੋੜਨੇ ਆ। ਧੰਨਵਾਦ ਆ ਬਾਈ ਤੁਹਾਡਾ ਸੱਚੀ ਦਿਲ ਤੋਂ। ਤੇ ਹੁਣ ਜਿਵੇਂ ਸ਼ੁਕਲੇ ਬਾਈ ਦੇ ਬੂਟ ਪਾਤਾ, ਹੁਣ ਅਸੀਂ ਜਰਾਬਾਂ ਪਵਾ ਕੇ, ਬੂਟ ਪਵਾ ਕੇ, ਨੰਬਰ ਲਾ ਕੇ। ਸਾਨੂੰ ਜਦੋਂ ਬਾਈ ਮਿਲਿਆ ਸੀ ਸ਼ੁਕਲਾ, ਉਦੋਂ ਇਹ ਬਿਲਕੁਲ ਹੀ ਤੁਰ ਨਹੀਂ ਸਕਦਾ ਸੀ, ਹੁਣ ਬਾਈ ਮੇਰਾ ਤੁਰਨ ਲੱਗ ਗਿਆ। Waheguru ਜੀ ਕਿਰਪਾ ਕਰਨ ਮੇਰੇ ਬਾਪੂ। ਕਰੋ ਬਾਪੂ ਜੀ ਬੂਟ ਵਿੱਚ ਪੈਰ। ਕਾਕਾ ਪਾਣੀ ਦਿਓ ਕਰਮ।
ਕਾਲੇ ਬਾਈ ਕਿਵੇਂ ਆ? ਠੀਕ ਆ? ਇੱਧਰ ਸਾਡਾ ਕਾਲਾ ਬਾਈ ਹੈ, ਜਸਪਾਲ ਸਿੰਘ ਕਾਲਾ ਜੀ। ਬਾਈ ਅਠਾਰਾਂ ਸਾਲ ਸੰਗਲ ਨਾਲ ਬੰਨਿਆ ਹੋਇਆ ਸੀ ਘਰੇ। ਦੇਖੋ ਤਸਵੀਰਾਂ ਲਾਈਆਂ ਨਾਲ ਅਸੀਂ ਵੀ ਉਦੋਂ ਬਾਈ ਦੇ ਕੀ ਹਾਲਾਤ ਸੀਗੇ ਤੇ ਅੱਜ ਮੇਰਾ ਵੀਰਾ ਕਿੰਨਾ ਵਧੀਆ ਸਰਦਾਰ ਸਜ ਗਿਆ, ਸੋਹਣਾ ਲੱਗਦਾ। ਇਦਾਂ ਹੀ ਇੱਧਰ ਸਾਡੇ ਬਾਪੂ ਵੈਦਵਾਨ ਜੀ ਬੈਠੇ ਨੇ ਮੇਰੇ, ਸਾਡੇ ਸੁਪਨਿਆਂ ਦੇ ਘਰ ਦੇ ਸਭ ਤੋਂ ਵੱਧ ਪੜ੍ਹੇ ਲਿਖੇ ਮੈਂਬਰ ਨੇ ਬਾਪੂ ਵੈਦਵਾਨ ਜੀ। ਇਹਨਾਂ ਦੀ ਬੇਟੀ ਵੀ ਪੜ੍ਹੀ ਲਿਖੀ ਧੀ ਸਾਡੀ ਸੁਪਨਿਆਂ ਦੇ ਘਰ ਦੀ। ਲਓ ਜੀ ਬਾਪੂ ਜੀ, waheguru ਮਿਹਰ ਕਰਨ ਮੇਰੇ ਬਾਪੂ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਧੰਨ ਬਾਬਾ ਤੂੰ, ਧੰਨ ਤੇਰੀ ਵਡਿਆਈ ਹੈ, ਤੂੰ ਹੀ ਸਾਡੀ ਵੀ ਕਲਯੁਗੀਆਂ ਦੀ ਡਿਊਟੀ ਲਾਈ ਆ। ਧੰਨ ਬਾਬਾ ਤੂੰ, ਧੰਨ ਤੇਰੀ ਵਡਿਆਈ। ਬਾਪੂ ਸਰਜੀਤ ਸਿੰਘ, ਜਿਵੇਂ ਤੁਸੀਂ ਦੇਖਿਆ ਕਿਵੇਂ ਬਾਪੂ ਆਸ਼ੀਰਵਾਦ ਦਿੰਦਾ ਸਾਨੂੰ, ਕਿਵੇਂ ਬਾਪੂ ਅਸੀਸਾਂ ਦਿੰਦਾ। ਰੱਬ ਦਾ ਬੰਦਾ ਇਹ ਬਾਪੂ, ਰੱਬ ਦਾ ਬੰਦਾ। ਬਾਪੂ ਜਦੋਂ ਸਾਨੂੰ ਮਿਲਿਆ ਸੀ ਖੰਨੇ ਸ਼ਹਿਰ ਤੋਂ, ਬਹੁਤ ਮਾੜੀ ਹਾਲਤ ਸੀ ਬਾਪੂ ਦੇ, ਸੱਟਾਂ ਲੱਗੀਆਂ ਹੋਈਆਂ ਸੀਗੀਆਂ, ਬਾਪੂ ਚੱਲ ਫਿਰ ਨਹੀਂ ਸਕਦੇ ਸੀ, ਵੀਲ ਚੇਅਰ ਤੇ ਸੀਗੇ। ਪਤਾ ਨਹੀਂ ਇਹਨੂੰ ਕਿਹਨੇ ਕੁੱਟਿਆ ਇੰਨਾ ਜ਼ਿਆਦਾ, ਉਦੋਂ ਨੀਲ ਪਏ ਪਏ ਸੀ ਬਾਪੂ ਦੀਆਂ ਲੱਤਾਂ ਬਾਹਾਂ ਤੇ। ਪਰ ਹੁਣ ਪਿਛਲੇ ਪੰਜ ਛੇ ਸਾਲਾਂ ਤੋਂ ਬਾਪੂ ਜੀ ਸਾਡੇ ਸੁਪਨਿਆਂ ਦੇ ਘਰ ਦੇ ਮੈਂਬਰ ਨੇ, ਬਹੁਤ ਚੰਗੇ ਇਨਸਾਨ ਨੇ, ਬਹੁਤ ਵਧੀਆ ਨੇ। waheguru ਕਿਰਪਾ ਕਰਨ ਸਾਡੇ ਸਰਜੀਤ ਸਿੰਘ ਰਾਏਕੋਟੀ ਬਾਪੂ ਨੂੰ ਤੰਦਰੁਸਤੀਆਂ ਬਖਸ਼ਣ ਬਾਬਾ ਜੀ। ਤੇ ਅਰਦਾਸ ਕਰਿਓ ਬਾਪੂ ਜੀ ਸਰਜੀਤ ਸਿੰਘ ਜੀ ਦੀ ਅਸੀਂ ਜਿਹੜੀ ਸੇਵਾ ਵਾ ਉਹ ਕਰ ਸਕੀਏ। ਬਾਪੂ ਭਗਤ ਸਿੰਘ ਜੀ, ਬਾਪੂ ਭਗਤ ਸਿੰਘ ਜੀ ਨੂੰ ਵੀ ਮੁੱਲਾਪੁਰ ਤੋਂ ਦਾਖੇ ਪਿੰਡ ਤੋਂ ਛੁਡਾ ਕੇ ਲੈ ਕੇ ਆਏ ਸੀ ਕਿਸੇ ਨੇ, ਆਪਣੇ ਘਰ ਇਹਨਾਂ ਨੂੰ ਰੱਖਿਆ ਹੋਇਆ ਸੀ, ਖੇਤ ਗੁਲਾਮ ਬਣਾ ਕੇ ਸਾਰਾ ਦਿਨ ਗੋਹਾ ਚੱਕਣਾ, ਪੱਠੇ ਵੱਢਣੇ, ਮੱਝਾਂ ਨਮਾਉਣੀਆਂ, ਖੇਤੀ ਕਰਨੀ, ਸਬਜ਼ੀਆਂ ਬੀਜਣੀਆਂ। ਪਹਿਲਾਂ ਤਾਂ ਇੱਕ ਇਨਸਾਨ ਨੇ ਰੱਖਿਆ ਬਾਪੂ ਨੂੰ ਕਈ ਸਾਲ, ਫਿਰ ਉਹਨੇ ਮੱਝਾਂ ਗਾਵਾਂ ਵੇਚਤੀਆਂ ਆਪਦੀਆਂ, ਉਹਨੇ ਆਪਦੇ ਸਾਡੂ ਨੂੰ ਦੇਤਾ ਵੀ ਚੱਲ ਤੂੰ ਰੱਖ ਲੈ ਹੁਣ। ਤਾਂ ਫਿਰ ਸਾਡੂ ਨੇ ਇਹਨੂੰ ਐਦਾਂ ਬਲਦਾਂ ਵਾਂਗੂ, ਜਾਨਵਰਾਂ ਵਾਂਗੂ ਇਹ ਤੋਂ ਕੰਮ ਲਿਆ। ਉੱਥੋਂ ਫਿਰ ਸਾ- ਸਾਨੂੰ ਦੱਸਿਆ ਕਿਸੇ ਨੇ, ਵੀਰ ਨੇ, ਉੱਥੋਂ ਜਾ ਕੇ ਫਿਰ ਅਸੀਂ ਬਾਪੂ ਜੀ ਨੂੰ ਲੈ ਕੇ ਆਏ ਤੇ ਬਾਪੂ ਜੀ ਹੁਣ ਸਾਡੇ ਪਰਿਵਾਰ ਦੇ ਵਿੱਚ ਸੁਪਨਿਆਂ ਦੇ ਘਰ 'ਚ ਰਹਿੰਦੇ ਨੇ, ਇੱਕ ਸੁਪਨਿਆਂ ਵਰਗਾ ਜੀਵਨ ਬਤੀਤ ਕਰਦੇ ਨੇ। ਇਹ ਬਾਪੂ ਗਿੰਦਰ ਮੋਹਨ ਸਿੰਘ ਜੀ, ਬਾਪੂ ਗਿੰਦਰ ਮੋਹਨ ਸਿੰਘ ਜੀ ਸਾਡੇ ਪਰਿਵਾਰ ਦੇ ਮੈਂਬਰ ਨੇ। ਫਰੀਦਕੋਟ ਤੋਂ ਬਾਪੂ ਜੀ ਨੂੰ ਲੈ ਕੇ ਆਏ ਸੀਗੇ ਵੀਹ ਸੌ ਉੱਨੀ ਦੇ ਵਿੱਚ। ਬਾਪੂ ਜੀ ਅੱਖਾਂ ਤੋਂ ਬਲਾਈਂਡ ਸੀਗੇ। ਕਿਰਪਾ ਬਾਬੇ ਨਾਨਕ ਦੀ, ਅਕਾਲ ਪੁਰਖ ਵਾਹਿਗੁਰੂ ਜੀ ਦੀ ਮਿਹਰ, ਜਦੋਂ ਬਾਪੂ ਜੀ ਨੂੰ ਇੱਥੇ ਲੈ ਕੇ ਆਏ, ਇੰਨੇ ਸਾਲ ਹੋ ਗਏ ਸੀ ਬਾਪੂ ਜੀ ਨੂੰ ਅੱਖਾਂ ਤੋਂ ਬਲਾਈਂਡ ਘੁੰਮਦਿਆਂ, ਤਾਂ ਇੱਥੇ ਆ ਕੇ ਬਾਪੂ ਜੀ ਦੀਆਂ ਅੱਖਾਂ ਦਾ ਜਦੋਂ ਚੈੱਕਅਪ ਕਰਾਇਆ ਤੇ ਡਾਕਟਰ ਕਹਿੰਦੇ ਵੀ ਇਹਨਾਂ ਦਾ ਆਪਰੇਸ਼ਨ ਹੋ ਸਕਦਾ, ਤੇ ਬਾਪੂ ਜੀ ਦੀਆਂ ਦੋਨਾਂ ਅੱਖਾਂ ਦਾ ਆਪਰੇਸ਼ਨ ਹੋਇਆ ਤੇ ਬਾਪੂ ਜੀ ਨੂੰ ਦਿਖਣ ਲੱਗ ਗਿਆ। ਪਰ ਬਾਪੂ ਗਿੰਦਰ ਮੋਹਨ ਸਿੰਘ ਜੀ ਨੇ ਇੱਕ ਜਿਹੜੀ ਵਿਲੱਖਣ ਗੱਲ ਆ ਬਾਪੂ 'ਚ, ਬਾਪੂ ਨੇ ਆਪਣੀਆਂ ਅੱਖਾਂ ਜਦੋਂ ਬਾਪੂ ਨੂੰ ਦਿਖਣ ਲੱਗ ਗਿਆ ਨਾ, ਕਿਸੇ ਹੋਰ ਨੂੰ ਦਾਨ ਕਰਤੀਆਂ। ਤੁਸੀਂ ਦੇਖੋ ਤਸਵੀਰਾਂ, ਜਿਹੜੇ ਬੰਦੇ ਨੂੰ ਬਾਪੂ ਜੀ ਫੜ ਕੇ ਲਈ ਜਾਂਦੇ ਨੇ ਨਾਲ, ਇਹ ਬਾਪੂ ਕਾਕਾ ਕੁਲਵੀਰ ਸਿੰਘ ਜੀ ਨੇ। ਇਹ ਅੱਖਾਂ ਤੋਂ ਬਲਾਈਂਡ ਨੇ। ਡਾਕਟਰ ਕਹਿੰਦੇ ਇਹਨਾਂ ਨੂੰ ਕਦੇ ਵੀ ਅੱਖਾਂ ਦੀ ਰੋਸ਼ਨੀ ਨਹੀਂ ਆ ਸਕਦੀ ਵਾਪਸ, ਦਿਖਣਾ ਨਹੀਂ ਬਾਪੂ ਕੁਲਵੀਰ ਸਿੰਘ ਕਾਕਾ ਜੀ ਨੂੰ। ਤੇ ਬਾਪੂ ਜੀ ਆਪਣੇ ਕੋਲੇ ਪਾਉਂਦੇ ਨੇ ਉਹਨਾਂ ਨੂੰ ਮੰਜੇ ਤੇ, ਰੋਟੀ ਖਾਣ ਜਾਂਦੇ ਨੇ ਤਾਂ ਰੋਟੀ ਨਾਲ ਖਵਾਉਂਦੇ ਨੇ, ਗੁਰੂ ਘਰ ਜਾਂਦੇ ਨੇ ਤਾਂ ਗੁਰੂ ਘਰ ਨਾਲ ਲੈ ਕੇ ਜਾਂਦੇ ਨੇ। ਬਾਪੂ ਜੀ ਦੇ ਬੂਟਾਂ ਦਾ ਜਿਵੇਂ ਨੰਬਰ ਲੱਗਿਆ ਜੀ ਪਿੱਛੇ, ਅਠਾਈ ਨੰਬਰ ਆ ਹਨਾ ਬਾਪੂ ਜੀ ਦਾ। ਜੇ ਬਾਈ ਦੀ ਵੀ ਇੱਧਰ ਉੱਧਰ ਬੂਟ ਹੋ ਵੀ ਜਾਂਦੇ ਆ ਕਿਤੇ ਤਾਂ ਤੁਰੰਤ ਲੱਭ ਜਾਣਗੇ ਸਾਨੂੰ। ਇਹ ਆ ਬਾਪੂ ਗਿੰਦਰ ਮੋਹਨ ਸਿੰਘ ਜੀ ਸਾਡੇ। ਤੇ ਅਰਦਾਸ ਕਰਿਓ ਬਾਪੂ ਕੁਲਵੀਰ ਸਿੰਘ ਕਾਕਾ ਜੀ ਵਾਸਤੇ। ਲਿਆ ਦੇ ਪੁੱਤ। ਮਹਾਰਾਜ ਸੱਚੇ ਪਾਤਸ਼ਾਹ ਬਾਪੂ ਜੀ ਨੂੰ ਸੁਪਨਿਆਂ ਦੇ ਘਰ ਵਿੱਚ ਰਹਿ ਕੇ ਤੰਦਰੁਸਤੀ ਭਰਿਆ ਜੀਵਨ ਬਖਸ਼ਣ। ਅਸੀਂ ਬਾਪੂ ਜੀ ਦੀ ਜਿਹੜੀ ਸੇਵਾ ਵਾ ਉਹ ਤਨਦੇਹੀ ਦੇ ਨਾਲ ਨਿਭਾ ਸਕੀਏ। ਸਾਰੇ ਅਰਦਾਸ ਕਰਿਓ ਜੀ। Waheguru ਜੀ ਕਾ ਖਾਲਸਾ, waheguru ਜੀ।